ਐਸ਼ੀ ਦੀ ਸਭ ਤੋਂ ਵੱਡੀ ਅਨਾਜ ਮੰਡੀ ਖਰਨਾ ਵਿੱਚ ਮਾਰਕੀਟ ਕਮੇਟੀ ਚੇਅਰਮੈਨ ਦਾ ਅਹੁਦਾ ਲਗਭਗ 3 ਸਾਲਾਂ ਤੋਂ ਖਾਲੀ ਸੀ ਇਸ ਅਹੁਦੇ ਦੀ ਜ਼ਿੰਮੇਵਾਰੀ ਆਵਾਜ਼ਵੀ ਪਾਰਟੀ ਆਗੂ ਜਗਤਾਰ ਸਿੰਘ ਗਿੱਲ ਨੂੰ ਸੌਂਪੀ ਗਈ ਹੈ ਸਦਸਿਕ ਜਗਤਾਰ ਸਿੰਘ ਗਿੱਲ ਨੂੰ ਕੈਬਨਿਟ ਮੰਤਰੀ ਤਰੁਮਪ੍ਰੀਤ ਸਿੰਘ ਸੌਂ ਦੀ ਮੌਜੂਦਗੀ ਦੇ ਵਿੱਚ ਅਹੁਦਾ ਦਿੱਤਾ ਗਿਆ ਤਾਂ ਮਾਰਕੀਟ ਦਫ਼ਤਰ ਦੇ ਬਾਹਰ ਇੱਕ ਸਮਾਗਮ ਵੀ ਹੋਯੋਜਿਤ ਕੀਤਾ ਤਾਂ ਸੌਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਆਮ ਪਰਿਵਾਰਾਂ ਦੇ ਨੌਜਵਾਨਾਂ ਨੂੰ ਰਾਜਨੀਤੀ ਦੇ ਵਿੱਚ ਆਉਣ ਦਾ ਮੌਕਾ ਦਿੱਤਾ ਹੈ ਪਾਰਟੀ ਦੇ ਲਈ ਤਨਦੇਹੀ ਨਾਲ ਕੰਮ ਕਰਨ ਵਾਲੇ ਜਗਤਾਰ ਸਿੰਘ ਗਿਲ ਵਰਗੇ ਮਿਹਨਤੀ ਵਰਕਰ ਨੂੰ ਇਸ ਅਹੁਦੇ ਦੇ ਨਾਲ ਸਨਮਾਨਿਤ ਕੀਤਾ ਹੈ। ਸੋਨ ਨੇ ਕਿਹਾ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਤੇ ਬਦਲਾਅ ਇਹ ਹੈ ਕਿ ਹੁਣ ਆਮ ਲੋਕ ਵੀ ਸੱਤਾ ਅਹੁਦਿਆਂ ਉੱਤੇ ਬੈਠ ਕੇ ਜਨਤਾਕ ਹਿੱਤ ਦੇ ਲਈ ਫੈਸਲੇ ਲੈਣ ਦੇ ਸਮਰਥ ਨੇ। ਪਿਛਲੀ ਸਰਕਾਰ ਨੇ ਆਮ ਲੋਕਾਂ ਨੂੰ ਕਦੇ ਵੀ ਅੱਗੇ ਆਉਣ ਦਾ ਮੌਕਾ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡਾ ਆਮ ਲੋਕਾਂ ਦਾ ਬਹੁਤ ਵੱਡੀ ਕਰਜ਼ਾ ਹੈ ਜੋ ਕਿ ਕਦੇ ਵੀ ਚੁਕਾਇਆ ਨਹੀਂ ਜਾ ਸਕਦਾ। ਸਭ ਤੋਂ ਪਹਿਲਾਂ ਇਲੈਕਟ੍ਰੋਨਿਕ মিডিਆ ਦਾ ਤੇ ਪ੍ਰਿੰਟ মিডিਆ ਦਾ ਤਾਹ ਜਲਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਐਡੀ ਵੱਡੀ ਗਿਣਤੀ ਦੇ ਵਿਖੇ ਏਸ਼ੀਆ ਦੀ ਸਭ ਤੋਂ ਵੱਡੀ ਧਾਣਾ ਮੰਡੀ ਖੰਨਾ ਵਿਖੇ ਪਹੁੰਚੇ ਹੋ ਮੈਂ ਤੁਹਾਨੂੰ ਜੀ ਆਇਆਂ ਨੂੰ ਕਹਿਣਾ ਵੈਲਕਮ ਕਹਿਣਾ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹਨਾ ਹੈ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ ਜਿਨ੍ਹਾਂ ਨੇ ਖੰਨੇ ਦੀ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਦੇ ਵਿੱਚ ਮੇਰੇ ਬਹੁਤ ਹੀ ਸਾਥੀ ਜਿਹੜੇ ਮੇਰੇ ਨਾਲ ਹਰ ਦੁੱਖ ਸੁੱਖ ਚ ਬਰਾਬਰ ਖੜੇ ਨੇ ਸਰਦਾਰ ਜਗਤਾਰ ਸਿੰਘ ਜੀ ਗਿੱਲ ਰਤਨੇੜੀ ਤੋਂ ਉਹਨਾਂ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਅੱਜ ਉਹਨਾਂ ਨੂੰ ਅਸੀਂ ਸਾਰੇ ਜਣਿਆਂ ਨੇ ਇਸ ਗਤੀ ਦੇ ਉੱਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਗਤੀ ਦੇ ਉੱਤੇ ਬਿਠਾਇਆ ਔਰ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਦੇਖਿਆ ਹੋਣਾ ਬਾਹਰ ਪੰਡਾਲ ਦੇ ਵਿੱਚ ਕਿ ਕੁਰਸੀਆਂ ਵੀ ਥੋੜੀਆਂ ਪੈਗੀਆਂ ਸਾਡੇ ਕੋਲ ਇੰਨਾ ਇਕੱਠ ਸੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇਕੱਠ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲਿਆਂ ਦਾ ਔਰ ਸਾਰਿਆਂ ਦਾ ਜਿਨ੍ਹਾਂ ਨੇ ਸਰਦਾਰ ਭਗਵਾਨ ਸਿੰਘ ਮਾਨ ਨੂੰ ਪਿਆਰ ਕਰਦੇ ਨੇ ਜਿਹੜੇ ਜਿਹੜੇ ਨਿੱਜੀ ਤੌਰ ਤੇ ਮੈਨੂੰ ਪਿਆਰ ਕਰਦੇ ਨੇ ਗਿਲਸਾਹ ਉਹਨਾਂ ਨੂੰ ਸਾਰਿਆਂ ਨੂੰ ਪਿਆਰ ਕਰਦੇ ਨੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਪਹੁੰਚਿਆ ਮੈਂ ਉਹ ਸਾਰੀਆਂ ਪਹੁੰਚੀਆਂ ਸ਼ਖਸੀਅਤਾਂ ਦਾ ਹੱਥ ਜੋੜ ਕੇ ਤਹਿ ਦਿਲ ਦੀ ਗਰਾਈ ਤੋਂ ਧੰਨਵਾਦ ਕਰਦਾ ਇਹ ਸਿਰਫ ਇਹ ਵੀ ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਸਿਰਫ ਔਰ ਸਿਰਫ ਪੂਰੀ ਹਿਸਟਰੀ ਦੇ ਅੰਦਰ ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਘਰਾਂ ਦੇ ਢੀਆਂ ਤੇ ਪੁੱਤਾਂ ਨੂੰ ਏਡੀਆਂ ਏਡੀਆਂ ਪੋਸਟਾਂ ਤੇ ਅਟੇ ਅਟੇ ਉਹਦੇ ਆ ਤੇ ਬਿਠਾਉਂਦੀ ਹੈ ਉਹਦੇ ਚੋ ਇੱਕ ਸਬੂਤ ਸਭ ਤੋਂ ਪਹਿਲਾਂ ਤਾਂ ਮੈਂ ਹੀ ਤੁਹਾਡੇ ਅੱਗੇ ਬੈਠਾ ਕਿ ਕਾ ਆਮ ਸਧਾਰਨ ਜੇ ਘਰ ਚੋਂ ਉੱਠ ਕੇ ਪਾਰਟੀ ਨੇ ਹਲਕਾ ਇੰਚਾਰਜ ਲਾਇਆ ਫਿਰ ਐਮਐਲਏ ਬਣਾਇਆ ਅੱਜ 6 ਵਿਭਾਗਾਂ ਦਾ ਮੰਤਰੀ ਬਣਾਇਆ ਸੋ ਮੈਂ ਇਹ ਦੇਣ ਕਿੱਥੋਂ ਦੇ ਸਕਦਾ ਆਪਣੀ ਪਾਰਟੀ ਦੀ ਹਾਈ ਕਮਾਂਡ ਦਾ ਸੋ ਅੱਜ ਇਦਾਂ ਹੀ ਇੱਕ ਆਮ ਘਰਾਂ ਦੇ ਵਿੱਚੋਂ ਇੱਕ ਸਧਾਰਨ ਖੇਤੀਬਾੜੀ ਕਰਦੇ ਇੱਕ ਇਨਸਾਨ ਨੂੰ ਅੱਜ ਪਾਰਟੀ ਨੇ ਇਟਾ ਵੱਡਾ ਮਾਣ ਬਖਸ਼ਿਆ ਕਿ ਉਹਰੇ ਇਸ ਦਾਣਾ ਮੰਡੀ ਦੇ ਵਿੱਚ ਜਿਹੜੇ ਆਪਣੀ ਆਰਥ ਵਿਵਸਥਾ ਵੀ ਕਰਦੇ ਸੀਗੇ ਅੱਜ ਉਹਨਾਂ ਦੇ ਵਿੱਚੋਂ ਆਰਤੀ ਭਰਾਵਾਂ ਦੇ ਵਿੱਚ ਆਰਤੀਆਂ ਭਰਾਵਾਂ ਲਈ ਵੀ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਭਾਈਚਾਰੇ ਚੋਂ ਉਹਨਾਂ ਦੇ ਭਾਈਚਾਰੇ ਚੋਂ ਆੜਤੀਆ ਭਾਈਚਾਰੇ ਦੇ ਵਿੱਚੋਂ ਇੱਕ ਇਨਸਾਨ ਨੂੰ ਚੁਣ ਕੇ ਅੱਜ ਮਾਰਕੀਟ ਕਮੇਟੀ ਖੰਨਾ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਸੋ ਇਸ ਗੱਲ ਦੀ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਵਾਕ ਬਾਤ ਕਰਦਾ ਜੀ ਦੇਵਲਪਮੈਂਟ ਦੇ ਵਿੱਚ ਕਾਫੀ ਯੋਗਦਾਨ ਹੁੰਦਾ ਹੁਣ ਕਿੰਨੇ ਜਿਹੜੇ ਹੋਰ ਬਲ ਮਿਲੂਗਾ ਕਿਉਂਕਿ ਕਾਫੀ ਸਮਾਂ ਤੋਂ ਦਿੱਖਾ ਦਿੱਤੀ ਜੀ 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 ਇਹ ਤਾਂ ਦੇਖੋ ਇੱਕ ਗੱਲ ਹੈ ਕਿ ਸਾਡੀ ਅਸੀਂ ਤਾਂ ਪਹਿਲੇ ਹੀ ਡਿਵੈਲਪਮੈਂਟ ਦੇ ਵਿੱਚ ਜਿਹੜਾ ਸਾਡਾ ਮੇਰਾ ਖੋਦਾ ਹਲਕਾ ਖੰਨਾ ਹੈ ਇਹ ਨੰਬਰ 1 ਤੇ ਚੱਲ ਰਿਹਾ ਹੈ ਸੇ ਬਹੁਤ ਵਧੀਆ ਅਸੀਂ ਹੁਣ ਤੱਕ ਕਈ ਕਾਰਜਾਸ਼ੀ ਜੇ ਕੀਤੇ ਨੇ ਤਾਂ ਹੁਣ ਮਾਰਕੀਟ ਕਮੇਟੀ ਦੇ ਚੇਅਰਮੈਨ ਵੱਲੋਂ ਸਾਡੇ ਨਾਲ ਜਗਤਾਰ ਸਿੰਘ ਜੀ ਗੱਲ ਸਾਹਿਬ ਆ ਕੇ ਤਾਂ ਸਾਡੇ ਜਿਹੜਾ ਸਾਨੂੰ ਬਲ ਵੀ ਮਿਲੂਗਾ ਸਪੋਰਟ ਵੀ ਮਿਲੂਗੀ ਸਾਡੇ ਨਾਲ ਉਹ ਮੰਡੀ ਦੇ ਸਾਡੇ ਪ੍ਰਧਾਨ ਜੀ ਹਰਬੰਸ ਸਿੰਘ ਰੋਸ਼ਾ ਜੀ ਵੀ ਨਾਲ ਖੜੇ ਨੇ ਸੋ ਅਸੀਂ ਹੁਣ ਜਿਹੜੀ ਟੀਮਵਰਕ ਹੈ ਸਾਡਾ ਅਸੀਂ ਟੀਮਵਰਕ ਕਰਕੇ ਹਰ ਪੱਖੋਂ ਕਿਸੇ ਕਿਸਮ ਦੀ ਸਾਡੇ ਆਰਤੀਆਂ ਕਿਸੇ ਕਿਸਮ ਦੀ ਸਾਡੇ ਕਿਸਾਨਾਂ ਨੂੰ ਦਿੱਕਤ ਨਾ ਆਵੇ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਜਿਹੜਾ ਹੁਣ ਜੋ ਮੰਡੀਆਂ ਦਾ ਸੀਜ਼ਨ ਚੱਲਦਾ ਇਹ ਸਾਡਾ ਬਾਧਾ ਔਰ ਕੱਲ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਥੋੜਾ ਜਿਹੜਾ ਮੰਡੀ ਦੇ ਵਿੱਚ ਜਿਹੜੇ ਟਰੈਕਟਰ ਟਰਾਲੀ ਦਾ ਟਾਇਰ ਮੰਡੀ ਦੇ ਅੰਦਰ ਅੰਦਰ ਆ ਗਿਆ ਉਸ ਤੋਂ ਬਾਅਦ ਉਹਦਾ ਉਸ ਟਰਾਲੀ ਦੇ ਵਿੱਚ ਪਿਆ ਹੋਇਆ ਇੱਕ ਇੱਕ ਦਾਣਾ ਇੱਕ ਇੱਕ ਕਣਕ ਦਾ ਦਾਣਾ ਸਾਡਾ ਉਹ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਪੰਜਾਬ ਸਰਕਾਰ ਦਾ ਔਰ ਇਹ ਤੋਂ ਪਹਿਲਾਂ ਪਹਿਲਾਂ ਤੁਸੀਂ ਉਹ ਦਾਣਾ ਲਾ ਕੇ ਆਪਣੇ ਘਰਾਂ ਤੱਕ ਜਾਓ ਉਸ ਤੋਂ ਪਹਿਲਾਂ ਪਹਿਲਾਂ ਤੁਹਾਡੇ ਖਾਤਿਆਂ ਦੇ ਵਿੱਚ ਪੇਮੈਂਟ ਪਈ ਹੋਊਗੀ ਇਹ ਪਹਿਲੀ ਸਰਕਾਰ ਹੈ ਜਿਹੜੀ ਮੈਂ ਸਾਰੇ ਸਾਡੇ ਆਮ ਆਦਮੀ ਪਾਰਟੀ ਨੇ ਮੈਨੂੰ ਜਿੰਮੇਵਾਰੀ ਦਿੱਤੀ ਹੈ ਮੈਂ ਸਾਰੇ মিডিਆ ਦਾ ਤੇ ਸਾਡੇ ਇਲਾਕੇ ਦੇ ਹਰ ਵਰਕਰ ਦਾ ਸਾਰੇ ਲੋਕਾਂ ਦਾ ਸਾਰੀ ਮੰਡੀ ਦਾ ਸਾਰੇ ਮੰਡੀ ਦਾ ਧੰਨਵਾਦ ਕਰਦਾ ਮੈਨੂੰ ਕੋਈ ਪਾਰਟੀ ਨੇ ਜਿੰਮੇਵਾਰੀ ਦਿੱਤੀ ਹੈ ਤੇ ਮੈਂ ਇਹਨੂੰ ਤੰਦ ਹੀ ਨਿਵਾਵਾਂਗਾ ਕਿਸੇ ਨੂੰ ਕਿਸੇ ਚੀਜ਼ ਦੀ ਅੜਤਨ ਹੋ ਬੇਰਨ ਸਿੱਧਾ ਆਪਾ ਰਾਪਤਾ ਕਰਕੇ ਅਸੀਂ ਉਹਨੂੰ ਬਖਾਲ ਕਰਨ ਦੀ ਕੋਸ਼ਿਸ਼ ਕਰਾਂਗੇ ਕਾਸਟ ਨੈਗੇਟਿਵ ਹੈ ਪ੍ਰਾਇਓਰਟੀ ਮੈਨੂੰ ਪਤਾ ਹੀ ਹੈ ਮੈਂ ਮੰਡੀ ਉਚਾਰ ਦਾ ਕੰਮ ਕਰਦਾ ਮੈਨੂੰ ਹਰ ਮਸਲੇ ਦਾ ਪਤਾ ਵੀ ਕਿਸ ਨੂੰ ਕਿੱਥੇ ਕਿਹਦੇ ਦਿੱਕਤ ਉਹ ਇਕੱਲਾ-ਇਕੱਲਾ ਕਰਕੇ ਸਾਰਾ ਮਸਲਾ